ਉਹ ਅਸਲ ਵਾਰਸ ਸਿੱਖੀ ਦੇ, ਉਹ ਅਸਲ ਵਾਰਸ ਗੁਰੂ ਦੇ। ਗੁਰੂ ਨੇ ਜਿਨ੍ਹਾਂ ਨੂੰ ਰੰਗਰੇਟੇ ਕਹਿ ਕੇ ਗਲ ਨਾਲ ਲਾਇਆ ਤੇ ਕਿਹਾ ਰੰਗਰੇਟਾ ਗੁਰੂ ਕਾ ਬੇਟਾ, ਜਿਹੜੇ ਗੁਰੂ ਦੇ ਨਾਲ ਉਸ ਵਹਿਣ ਦੇ ਵਿੱਚ ਸ਼ਹਾਦਤਾਂ ਦੇ ਵੀ ਜਾਮ ਪੀ ਗਏ। ਤੁਸੀਂ ਵਿਹੜੇ ਵਾਲੇ ਦੱਸਦੇ ਹੋ, ਤੁਸੀਂ ਮਜਬੀ ਸਿੱਖ ਮਾੜੇ ਸ਼ਬਦ ਵਰਤ ਕੇ ਉਹਨਾਂ ਬਾਰੇ ਸਿੱਖੀ ਦੇ ਪ੍ਰਧਾਨ ਬਣਦੇ ਹੋ। ਸਾਨੂੰ ਸੋਚਣਾ ਤਾਂ ਪੈਣਾ ਹੈ ਕਿ ਰਵਿਦਾਸ ਭਾਈਚਾਰਾ, ਜਿਹੜੇ ਭਗਤ ਰਵਿਦਾਸ ਜੀ ਨੂੰ ਮੰਨਣ ਵਾਲੇ ਨੇ, ਜਿਨ੍ਹਾਂ ਦੀ ਪਵਿੱਤਰ ਬਾਣੀ ਗੁਰੂ ਸਾਹਿਬ ਨੇ ਦਰਜ ਕੀਤੀ, ਉਹਨਾਂ ਨੂੰ ਦੁਤਕਾਰਤਾ ਤੁਸੀਂ, ਗਲ ਨਾਲ ਨਹੀਂ ਲਾਇਆ, ਉਹ ਉਹਨਾਂ ਨੂੰ ਸਿੱਖੀ 'ਚ ਨਹੀਂ ਲੈ ਸਕੇ। ਤੇ ਪੰਜਾਬ ਦਾ ਮਾਹੌਲ ਇਹ ਪੈਦਾ ਕੀਤਾ ਕਿ ਇੱਕ ਪਿੰਡ 'ਚ ਤੇਰਾਂ ਤੇਰਾਂ ਗੁਰੂ ਘਰ, ਤੇ ਇਹੀ ਅੱਗ ਚੱਕ ਕੇ ਇੰਗਲੈਂਡ ਕੈਨੇਡਾ ਤੱਕ ਵੀ ਨਫ਼ਰਤ ਵਾਲੀ ਅੱਗ ਨਾਲ ਲੈ ਗਏ। ਉੱਥੇ ਵੀ ਜਾਤਾਂ ਦੇ ਆਧਾਰ ਤੇ ਗੁਰੂ ਨੂੰ ਵੰਡ ਲਿਆ। ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ ਤੇ ਬਾਹਰ ਲਿਖਿਆ ਫਲਾਨਿਆਂ ਦਾ ਗੁਰਦੁਆਰਾ, ਫਲਾਨਿਆਂ ਦਾ ਗੁਰੂ ਘਰ, ਫਲਾਨੀ ਬਰਾਦਰੀ ਦਾ, ਇੱਥੇ ਪ੍ਰਧਾਨ ਫਲਾਨਾ ਹੀ ਬਣਦਾ। ਤੇ ਪੋਲੀਟੀਕਲ ਸਿਸਟਮ 'ਚ ਵੀ ਤਾਂ ਲਿਆ ਇਹ ਗੱਲ। ਤੇ ਜੇ ਪੰਜਾਬ ਦਾ ਮੁੱਖ ਮੰਤਰੀ ਬਣਨਾ।